ਮੀਂਹਾਂ ਨੇ ਤਾਂ ਐਤਕੀ ਨਜ਼ਾਰਾ ਹੀ ਲਿਆਤਾ। ਫਸਲ ਸਿਰੇ ਦੀ ਲੱਗੀ ਐ। ਫਸਲ ਐ ਕਹਿੰਦੀ ਐ ਬੰਦਾ ਮਾਰ ਦੇ, ਕੱਲ ਨੂੰ ਛਡਾ ਲਿਆਉਂ ਤੈਨੂੰ।
ਵਾਹ ਓਏ ਬਾਈ ਤੇਰੀ ਸੋਚ ਨੂੰ।
ਮੰਨ ਗਿਆ ਮੇਰੀ ਸੋਚ ਨੂੰ?
ਮੰਨ ਗਿਆ, ਐਡੀ ਘਟੀਆ ਸੋਚ।
ਉਹ ਜੱਟ ਦੇ ਪੈਂਤੀ ਕਿੱਲੇ ਖੜੇ ਨੇ, ਪੈਂਤੀ ਉਧਰ ਖੜੇ ਨੇ, ਸੌ ਮਣੀ ਨਿਕਲੂਗੀ।
ਸੌਮਣੀ ਤਾਂ ਨਿਕਲੂਗੀ, ਤੈਨੂੰ ਮੀਂਹ ਦਾ ਚਾਅ ਮਨਾ ਰਿਹਾ ਤੂੰ ਹੈ। ਉਧਰ ਲੋਕਾਂ ਦਾ ਉਧਰ ਉਧਰ ਜਾ ਕੇ ਦੇਖ ਲੋਕਾਂ ਦਾ ਕੀ ਬੁਰਾ ਹਾਲ ਹੋਇਆ।
ਉਹ ਮੈਂ ਤਾਂ ਚਾਹ ਹੀ ਬਣਾਉਣਾ, ਮੇਰੀ ਫਸਲ ਵਧੀਆ। ਓਏ ਉਹਨਾਂ ਤੋਂ ਕੀ ਲੈਣਾ ਹੈ, ਆਪਣੀ ਫਸਲ ਸਿਰੇ ਦੀ ਖੜੀ ਐ।
ਉਹ ਹੜ੍ਹ ਪੀੜਤ ਵਾਲੇ ਵਿਚਾਰੇ ਕਿੰਨੇ ਦੁਖੀ ਨੇ ਹੈ। ਤੈਨੂੰ ਇੱਥੇ ਆਪਦੀ ਫਸਲ ਵੀ ਮੀਂਹ ਪਾਈ ਜਾਂਦਾ ਰੱਬ ਵਧੀਆ, ਤੂੰ ਮੀਂਹ ਦਾ ਸ਼ੁਕਰ ਮਨਾਉਣਾ।
ਉਹ ਮੇਰੀ ਫਸਲ ਸਿਰੇ ਦੀ ਹੈ ਨਾ, ਮੈਂ ਕਿਸੇ ਤੋਂ ਕੀ ਲੈਣਾ।
ਉਹ ਰੱਬ ਤੋਂ ਡਰ, ਰੱਬ ਤੋਂ ਡਰ।
ਉਹ ਰੱਬ ਦੀ ਮਿਹਰਬਾਨੀ ਹੋ ਗਈ ਹੈ, ਰੱਬ ਦੀ ਮਿਹਰਬਾਨੀ ਹੋਈ ਹੈ। ਤੇ
ਵਾਹ ਓਏ, ਇਹ ਤਾਂ ਸੋਚ ਐਡੀ ਘਟੀਆ ਯਾਰ, ਐਡੀ ਘਟੀਆ ਸੋਚ।
ਤੂੰ ਮੇਰੀ ਸੋਚ ਤੋਂ ਕੀ ਲੈਣਾ? ਜਿਹੜੇ ਤੇਰੇ ਕੋਲ ਦੋ ਕਿੱਲੇ ਨਾ, ਉਹ ਆਪਦੇ ਦੋ ਕਿੱਲਿਆਂ ਨੂੰ ਸੰਭਾਲ ਲੈ, ਮੇਰੇ ਕੋਲ ਕੀ ਖੱਖੜੀਆਂ ਲੈਣਾ ਆ?
ਨਾ ਕੋਈ ਨਹੀਂ, ਫਿਰ ਸਾਡਾ ਵੀ ਰਾਹ ਹੈ ਇੱਥੋਂ ਦੀ।
ਉਹ ਰਾਹ ਤੇਰਾ ਪਹਿਲੇ ਪਾਸੇ ਬਣਦਾ, ਉਧਰ ਦੀ ਜਾਇਆ ਕਰ।
ਸਰਕ- ਸਰਕਾਰੀ ਸਰਕਾਰੀ ਖਾਲ ਆ ਇਹ, ਇੱਥੋਂ ਦੀ ਕਿਵੇਂ ਰੋਕ ਦੇਂਗਾ ਤੂੰ?
ਬਾਲੀ ਬਾਲੀ ਰਾਇ ਨਾ ਦੇਣਾ ਆਇਆ ਕਰ, ਪਹਿਲੇ ਪਾਸੇ ਦੀ ਲੰਘਿਆ ਕਰ, ਮੇਰੀ ਫਸਲ ਕੰਨੀ ਦੀ ਨਾ ਲੰਘਿਆ ਕਰ।
ਫਸਲ ਯਾਰ ਇਹ ਤਾਂ ਖਾਲ ਹੈਗਾ, ਲੰਘੂਗਾ ਮੈਂ ਤਾਂ, ਤੂੰ ਹਟਾ ਦੇਂਗਾ ਕਿਵੇਂ?
ਐ ਕਿਵੇਂ ਲੰਘੇਗਾ ਤੂੰ?
ਹਾਂ ਮੈਂ ਤਾਂ ਲੰਘੂਗਾ।
ਓਏ ਤੂੰ ਬੰਦੇ ਦਾ ਪੁੱਤ ਬਣ ਕੇ ਪਹਿਲੇ ਪਾਸੇ ਦੀ ਲੰਘਿਆ ਕਰ।
ਇੰਨਾ ਹੰਕਾਰ ਨਾ ਕਰ, ਇੰਨਾ ਇੰਨਾ ਹੰਕਾਰ ਨਾ ਕਰ ਹੈ।
ਜੱਟ ਕੋਲੇ ਸੱਤਰ ਕਿੱਲੇ ਨੇ,
ਇਹ ਤਾਂ ਰੱਬ ਜਦੋਂ ਦਿੰਦਾ ਤਾਂ ਛੱਪੜ ਫਾੜ ਕੇ ਦਿੰਦਾ, ਤੇ ਪਰ ਜਦੋਂ ਖੋਹਦਾ ਨਾ ਲੱਪੜ ਮਾਰ ਕੇ ਖੋਹਦਾ।
ਛੱਤਰ ਕਿੱਲੇ ਨੇ। ਤੇਰੇ ਵਰਗਿਆਂ ਨੂੰ ਤਾਂ ਮਿੰਟ ਤੇਰੇ ਵਰਗਿਆਂ ਨੂੰ ਤਾਂ ਮਿੰਟ ਚ ਰੋਲ ਦੂੰ।
ਇੰਨਾ ਨਾ ਮਾਣ ਕਰ, ਨਾ ਮਾਣ ਕਰ। ਰੋਲ ਨੂੰ ਉਹ ਇੱਥੇ ਵੱਡੇ ਵੱਡੇ ਰੁਲ ਗਏ।
ਤੂੰ ਕੀ ਸਮਝਦਾ ਆਪਦੇ ਆਪ ਨੂੰ?
ਉਹ ਦੇਖ ਵਿਚਾਰਿਆਂ ਨੇ ਉੱਧਰ ਜਾ ਕੇ ਦੇਖ ਕੀ ਹਾਲ ਹੋਇਆ ਹੈ, ਘਰ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ ਹੈ।
ਉਹ ਫਿਰ ਮੈਂ ਉਹਨਾਂ ਤੋਂ ਕੀ ਲੈਣਾ ਹੈ?
ਅਮੀਰ ਗਰੀਬ ਸਭ ਇੱਕ ਕਰਤੇ, ਉਹ ਬੈਠੇ ਇਕੱਠੇ ਹੈ।
ਕੋਈ ਗੱਲ ਨਹੀਂ, ਜਦੋਂ ਸਾਡੇ ਤੇ ਆ ਗਏ ਉਦੋਂ ਅਸੀਂ ਦੇਖਾਂਗੇ।
ਕੋਈ ਦੇਖ ਪਤਾ ਲਾਊ ਤੈਨੂੰ ਰੱਬ ਕਦੇ ਤਾਂ। ਹੰਕਾਰ ਤਾਂ ਸਭ ਵੱਡੇ ਵੱਡਿਆਂ ਦਾ ਢਲ ਗਿਆ, ਉਹ ਵੱਡੇ ਵੱਡਿਆਂ ਦਾ ਢਲ ਗਿਆ ਹੰਕਾਰ ਤਾਂ ਹੈ।
ਸਿੱਧਾ ਵਗ ਜਾ ਆਪਣੇ ਰਸਤੇ, ਆਪਦੇ ਰਸਤੇ ਸਿੱਧਾ ਵਗ ਜਾ।
ਇੰਨਾ ਹੰਕਾਰ ਨਾ ਕਰ।
ਹੰਕਾਰ ਨਾ ਕਰਨਾ, ਹੋਰ ਬਾਹਲੀਆਂ ਰਾਇਆਂ ਦੇਣ ਆ ਕੇ ਮੈਨੂੰ ਦੇਣ ਆਇਆ ਮੱਤਾਂ। ਉਹ ਦੋ ਕਿੱਲੜੀਆਂ ਵਾਲਾ, ਉਹ ਤੇਰੀ ਕੀ ਔਕਾਤ ਹੈ ਮੇਰੇ ਅੱਗੇ?
ਐਡਾ ਹੰਕਾਰੀ ਮੈਂ ਦੇਖਣੀ ਨਹੀਂ ਬੰਦਾ ਕਿਤੇ।
ਕੀ ਹੋਗਾ ਜਿੱਤੇ ਬੋਲਦਾ ਜਾਣਾ ਓਏ?
ਆ ਜੱਗਾ ਹੈਗਾ ਕੜਾਹ ਖਾਣਿਆਂ ਦਾ,
ਹੂੰ
ਕਹਿੰਦਾ ਸ਼ੁਕਰ ਮਨਾਈ ਜਾਂਦਾ ਵੀ ਰੱਬਾ ਮੀਂਹ ਪਾਈ ਜਾਂਦਾ ਵਧੀਆ ਹੈ।
ਅੱਛਾ,
ਮਹਾ ਰੱਬ ਦੀ ਕਰੋਪੀ ਤੋਂ ਡਰ, ਤੂੰ ਸ਼ੁਕਰ ਮਨਾਉਣਾ, ਉਧਰ ਹੜ੍ਹ ਆ ਰਹੇ ਨੇ, ਲੋਕ ਦੁਖੀ ਹੋ ਰਹੇ ਨੇ। ਐਡਾ ਹੰਕਾਰ, ਕਹਿੰਦਾ ਸਾਡੇ ਇੱਥੋਂ ਦੀ ਲੰਘ ਕਰ। ਮੈਂ ਤੇਰਾ ਕੀ ਆ, ਸਰਕਾਰੀ ਖਾਲਾ ਮੈਂ ਲੰਘੂਗਾ ਮੈਂ।
ਇਹ ਪੰਗੇ ਸਾਡੇ ਨਾਲ ਵੀ ਲੈਂਦਾ ਰਹਿੰਦਾ ਇਹ ਸਿੰਘ, ਕਿਤੇ ਮੈਂ ਭਰੂ ਇਹਦੇ।
ਬੜਾ ਹੰਕਾਰੀ ਹੈ।
ਸਾਡੇ ਨਾਲ ਵੀ ਪੰਗੇ ਲੈ, ਕਿਤੇ ਪਾਣੀ ਪਿੱਛੇ, ਕਿਤੇ ਬਾਰੀ ਪਿੱਛੇ, ਐਵੇਂ ਸੀਰਿਆਂ ਨੂੰ ਲਿਆ ਕੇ ਸਾਡੇ ਸਿਰ ਚੜਾ ਦਿੰਦਾ ਲਿਆ ਕੇ।
ਮਹਾ ਮਹਾ ਲੋਕ ਉਧਰ ਇੰਨੇ ਦੁਖੀ ਹੋ ਰਹੇ ਆ, ਮਹਾ ਲੋਕ ਤਾਂ ਮਦਦ ਕਰੀ ਜਾਂਦੇ ਹੜ੍ਹਾਂ ਦੇ ਹੈ, ਘਰ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ, ਅਮੀਰ ਗਰੀਬ ਸਭ ਇੱਕ ਕਰੇ ਪਏ ਨੇ।
ਮੈਂ ਸਾਨੂੰ ਇਹ ਕਹੂਗਾ ਤੁਹਾਡੇ ਕੋਲ ਤਾਂ ਪੰਜ ਚਾਰ ਕਿੱਲੇ ਨੇ, ਐਡਾ ਹੰਕਾਰ ਕਰਦਾ ਇਹ।
ਮਾ ਤੇਰੇ ਮਹੀਂ ਸਿੰਘ ਭੋਰੂ ਕਿਤੇ ਪੰਜ ਕਿੱਲਿਆਂ ਵਾਲੇ।
ਹੋਰ ਲੋਕ ਵੀ ਉਧਰ ਮਦਦ ਕਰੀ ਜਾਂਦੇ ਆ ਵੀ ਇਹ ਵੀ ਸੱਤਰ ਕਿੱਲੇ ਆ ਤੇਰੇ, ਤੂੰ ਹੰਕਾਰ ਕਿਉਂ ਕਰਦਾ?
ਚੱਲ
ਵੀ ਤੂੰ ਮਦਦ ਉਹਨਾਂ ਦੀ ਮਦਦ ਕਰ।
ਚੱਲ ਕੋਈ ਨਹੀਂ, ਦਿਖਾਊਂਗਾ ਕਿਤੇ।
ਉਹਦੇ ਕਲਾਕਾਰਾਂ ਨੇ ਦੇਖੋ ਉਹਨਾਂ ਨੂੰ ਪੁੰਨ ਕਰ ਰਿਹਾ। ਦਲਜੀਤ ਨੇ ਦਸ ਪਿੰਡ ਸਾਹਮਣੇ ਨੇ, ਕਹਿੰਦਾ ਦਸ ਪਿੰਡ ਸਾਂਭੂ ਮੈਂ।
ਹਾਂ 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 ਕਰਨ ਔਜਲੇ ਨੇ ਵੀ ਉਹ ਕਿਸ਼ਤੀ ਭੇਜੀ ਆ ਵਿਚਾਰੇ ਨੇ, ਡੁੱਬਦੇ ਜਿਹੜੇ ਸਾਰੇ ਕੱਢੇ ਨੇ।
ਗਿੱਪੀ ਗਰੇਵਾਲ ਕਹਿੰਦਾ ਮੈਂ ਦੋ ਸੌ ਪਿੰਡ ਸਾਂਭੂਗਾ।
ਹਾਂ ਹਾਂ ਮੈਂ ਤਾਂ ਆਪ ਮੇਰਾ ਜੀ ਕਰੀ ਵੀ ਕਿੱਲਾ ਅੱਧਾ ਕਿੱਲਾ ਵੇਚ ਕੇ ਆਪਾਂ ਉਹਨਾਂ ਦੀ ਮਦਦ ਕਰੀਏ ਯਾਰ।
ਹਾਂ, ਤੇ ਸਾਰੇ ਕਲਾਕਾਰ ਮਦਦ ਕਰੀ ਜਾਂਦੇ ਆ ਵੀ ਤੂੰ ਆਪਣੀ ਸੱਤਰ ਕਿੱਲਿਆਂ ਦੀ ਹੰਕਾਰ ਬਣਾ ਦਿਖਾਉਣਾ ਹੈ, ਵੀ ਉੱਥੇ ਜਾ ਕੇ ਦਾਨ ਕਰਦੇ ਕੁਛ ਮੈਨੂੰ।
ਹਾਂ ਆਪਣੇ ਕੋਲੇ ਜੇ ਜੇ ਆਪਣੇ ਕੋਲ ਹੂੰ ਹੂੰ ਜੇ ਆਪਣੇ ਜੇ ਆਪਣੇ ਕੋਲੇ ਪੈਸਾ ਨਹੀਂ, ਜ਼ਮੀਨ ਤਾਂ ਹੈਗੀ ਆ।
ਹਾਂ,
ਹੈਂ
ਆਪਾਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਿਆ। ਹੁਣ ਆਪਣੇ ਵੀ ਤਾਂ ਬਹੁਤ ਬੁਰਾ ਹਾਲ ਹੋ ਰਿਹਾ ਪੰਜਾਬ 'ਚ, ਕਿਸੇ ਦੀਆਂ ਲੋਕਾਂ ਦੀਆਂ ਛੱਤਾਂ ਚੋਈ ਜਾਂਦੀਆਂ ਨੇ, ਮੀਂਹ ਨੇ ਬਹੁਤ ਬੁਰਾ ਹਾਲ ਕਰ ਰੱਖਿਆ ਹੈਗਾ ਹੈਂ।
ਹਾਂ ਬਸ ਬਹੁਤ ਬੁਰਾ ਹਾਲ ਹੋ ਰਿਹਾ। ਹੂੰ ਚਲੋ ਇਹ ਤਾਂ ਵਾਹਿਗੁਰੂ ਨੇ ਦੇਣਾ ਯਾਰ, ਆਪਾਂ ਉਹਨਾਂ ਦੀ ਮਦਦ ਤਾਂ ਕਰਾਓ।
ਹਾਂ, ਉਹ ਤਾਂ ਹੈਗੀ ਆ।
ਜਿੱਥੇ ਉਹ ਕਰਦੇ ਨੇ ਆਪਾਂ ਉੱਥੇ ਘੱਟ ਕਰ ਲਓ।
ਆਪਾਂ ਤਾਂ ਅਰਦਾਸ ਕਰ ਅਰਦਾਸ ਕਰਦੇ ਆ ਆਪਾਂ ਤਾਂ ਹਨਾ, ਵੀ ਰੱਬਾ ਵੀ ਰੱਬਾ ਬਹੁਤ ਪਤਾ ਹੁੰਦਾ ਮੀਂਹ ਹੈ।
ਹਾਂ ਆਪਣਾ ਤਾਂ ਇਹੀ ਬਥੇਰਾ ਹੋਇਆ। ਹਾਂ ਹੋਰ ਬਸ ਕਿਸੇ ਨੂੰ ਕਿਸੇ ਨੂੰ ਦੁੱਖ ਨਾ ਦੇਵੇ ਰੱਬ, ਸੁੱਖ ਰੱਖੇ ਸਭ ਨੂੰ।
ਆਪਾਂ ਤਾਂ ਐਂ ਕਹਿੰਦੇ ਆ ਇਹ ਖੁਸ਼ੀ ਮਨਾਈ ਜਾਂਦਾ ਅੱਗੇ ਮੇਰੀ ਫਸਲ ਵਧੀਆ ਹੁੰਦੀ ਆ। ਹਾਂ, ਵੀ ਇੰਨਾ ਹੰਕਾਰ ਨਹੀਂ ਚਾਹੀਦਾ ਬੰਦੇ ਨੂੰ, ਖੁਸ਼ ਹੁੰਦਾ ਗਾ।
ਹੂੰ ਜ਼ਿਆਦਾ ਹੰਕਾਰ ਮਾੜਾ ਹੀ ਮਾੜਾ।
ਪੈਸੇ ਦਾ ਹੰਕਾਰ ਇੰਨਾ ਹੈ ਕਿ ਮੇਰੀ ਜ਼ਮੀਨ ਆਇਆ, ਮੇਰੀ ਉਹ ਉਧਰ ਪੈਂਤੀ ਕਿੱਲੇ ਆਏ ਆ, ਮੇਰੀ ਸਵਾ ਮਣੀ ਨਿਕਲੂਗੀ, ਮੇਰੀ ਸੌ ਮਣੀ ਨਿਕਲੂਗੀ।
ਹਾਂ ਹਾਂ ਉਹ ਇੱਥੇ ਹੀ ਰਹਿ ਜਾਣੇ ਨੇ ਸਾਰੇ, ਇੱਥੇ ਕਿਹਨੇ ਲੈ ਜਾਣਾ।
ਹਾਂ, ਇੱਥੇ ਹੀ ਰਹਿ ਜੂਗਾ ਕੁਛ, ਉੱਥੇ ਵੀ ਸਭ ਇੱਕ ਹੋ ਰਹੇ ਨੇ ਵਿਚਾਰੇ ਹੈ।
ਹਾਂ ਆਪਣੇ ਬੁੜੇ ਨਾਲ ਲੈ ਗਏ, ਇੱਥੇ ਹੀ ਛੱਡ ਗਏ, ਐਂ ਆਪਾਂ ਛੱਡ ਜਾਣਾ।
ਹਾਂ, ਉਹੀ ਤਾਂ ਗੱਲ ਹੈ, ਇੱਥੇ ਹੀ ਛੱਡ ਗਏ ਸਭ ਕੁਛ। ਹੂੰ, ਚੱਲ ਮਾਰ ਕੇ ਚੱਲੀਏ ਫਿਰ ਘਰ ਨੂੰ।
ਚੱਲ ਤਾਂ ਤੂੰ ਚਲਾ ਯਾਰ,
ਲੈ ਭਰਾਊ ਜਿਆਦਾ ਫੇਰ ਹੋ ਰਿਹਾ ਅੱਜ ਹੈ। ਅੱਜ ਅੱਜ ਤਾਂ ਅੱਜ ਤਾਂ ਕਹਿੰਦੇ ਬਾਹਲਾ ਮੀਂਹ ਦੱਸਿਆ ਹੈ, ਅੱਜ ਤਾਂ ਐਂ ਮੋੜਨਾ ਪਊਗਾ।
ਮੈਨੂੰ ਤਾਂ ਲੱਗਦਾ ਕਾਲੀ ਘਾਟ ਸਾਰੀ ਆ ਚੜੀ ਆਉਂਦੀ ਇਧਰੋਂ।
ਬਾਹਲਾ ਮੀਂਹ ਦੱਸਿਆ ਅੱਜ ਤਾਂ ਹੈ,
ਹਾਂ ਹਾਂ ਚੜੀ ਆਉਂਦੀ ਆ ਘਾਟ, ਦੇਖੀ ਹੁਣ।
ਚੌਵੀ ਚੌਵੀ ਘੰਟੇ ਮੀਂਹ ਅੱਜ, ਚੌਵੀ ਘੰਟੇ ਹੈ, ਚੌਵੀ ਘੰਟੇ ਮੀਂਹ ਅੱਜ।
ਹੋਰ ਯਾਰ ਆ ਦੇਖ ਸਾਰਾ ਆਹ ਮੀਂਹ ਹੈ,
ਲੈ ਚੜ ਕੇ ਹੋ ਗਿਆ ਪੂਰਾ ਭਰਾਊ ਆਦਾ ਚੌਵੀ ਘੰਟੇ ਦੱਸਿਆ ਕਹਿੰਦੇ।
ਆ ਚੜਨ ਆ ਬਲਾਡੇ ਤੇ ਪੂਰਾ ਮੀਂਹ ਆ ਯਾਰ।
ਹਾਂ, ਚੌਵੀ ਘੰਟੇ ਦੱਸਿਆ ਮੀਂਹ, ਕਹਿੰਦੇ ਪੂਰਾ ਫੁੱਲ ਪੈਣਾ ਮੀਂਹ ਹੈ।
ਹਾਂ ਪੂਰਾ ਮੀਂਹ ਹੈ, ਆ ਕਾਲੀ ਘਾਟਾ ਸਾਰੀ ਚਾਹੇ ਮੀਂਹ ਪਈ ਜਾਂਦਾ।
ਤਾਂ ਬਹੁਤ ਬੁਰਾ ਹਾਲ ਹੋ ਰਿਹਾ।
ਹਾਂ ਬਹੁਤ ਜ਼ਿਆਦਾ ਮੀਂਹ ਹੈ।
ਹੋਰ ਸਾਡੇ ਤਾਂ ਭੈਣ ਚੋਦ ਠਿੰਮਕ ਲੱਗ ਗਈ, ਘਰ ਘਰ ਬਾਹਰ ਸਾਰੇ ਚੌਣ ਲੱਗੇ ਘਰ, ਹੋਰ ਸਾਰੇ ਘਰ ਚੌਣ ਲੱਗੇ, ਬੁਰਾ ਹਾਲ ਕਰ ਰੱਖਿਆ ਲੋਕਾਂ ਦੇ, ਕੰਮ ਕੁੰਮ ਸਭ ਖੜ ਗਏ।
ਹਾਂ ਸਿਮਕਾ ਸਾਰਿਆਂ ਦੀ ਲੱਗ ਗਈ ਐਤਕੀ, ਬੁਰਾ ਹਾਲ ਕਰਤਾ ਸਭ ਦਾ। ਹਾਂ
ਰੱਬਾ ਬਹੁਤ ਪਾਤਾ ਹੁਣ ਤਾਂ ਹਟ ਜਾ ਰੱਬਾ।
ਹੋਰ
ਹੋਰ ਅਸਲ ਇਹ ਪਾਪ ਪੁੰਨ ਭੈਂਦੇ ਆ ਨਾ ਲੋਕਾਂ, ਬਾਹਲੇ ਪਾਪ ਕਰਦੇ ਆ ਜਿਹੜੇ ਇਹ ਹੈ ਕਰੋਪੀ।
ਬਾਹਲਾ ਮੀਂਹ ਹੈ ਬਾਈ। ਹਾਂ ਆ ਜਾ ਟਾਲੀ ਵਾਲੇ ਕੰਨੀ ਆਉਣ ਦੇ ਕੋਲ ਸਾਰਾ ਮੀਂਹ।
ਹਾਂ, ਰੱਬ ਨੇ ਕਰੋਪੀ ਉਹੀ ਦੇ ਰੱਖੀ ਹੈ ਬੇਈਮਾਨਾਂ ਲੋਕਾਂ ਦੇ।
ਹੂੰ
ਇੰਨਾ ਨਾ ਬਹੁਤ ਬੇਈਮਾਨ ਹੋ ਰਹੇ ਲੋਕ, ਕੋਈ ਨਾ ਕਿਸੇ ਦਾ ਚਾਚੇ ਤਾਏ ਦਾ ਮੋਹ ਪ੍ਰੇਮ, ਨਾ ਕਿਸੇ ਭੈਣ ਭਾਈ ਦਾ ਹੈ।
ਉਹ ਹੈ ਯਾਰ ਰੱਬ ਹੋ ਗਿਆ, ਇੱਥੇ ਹੀ ਮਿਲਦਾ ਸਭ ਨੂੰ, ਜੇ ਹੰਕਾਰ ਕਰਦਾ ਉਹਨੂੰ ਇੱਥੇ ਹੀ ਮਾਰ ਪੈਂਦੀ ਆ।
ਹੋਰ ਹਾਂ ਹੋਰ।
ਉਹ ਇਹੋ ਜਿਹੇ ਲੋਕ, ਉਹ ਜਿਹਾ ਰੱਬ ਕਰੀ ਜਾਂਦਾ ਜਿਹੇ ਜਿਹੇ ਲੋਕ ਨੇ।
ਇੱਕ ਤਾਂ ਮੀਂਹ ਪਈ ਜਾਂਦਾ ਇੰਨਾ, ਪਤਾ ਨਹੀਂ ਲਾਲਾ ਧਾਰ ਦੇਊਗਾ ਕਿ ਨਾ ਕਾਗਜ਼। ਲਾਲਾ,
ਹਾਂ ਭਾਈ, ਹਾਂ ਭਾਈ, ਹਾਂ ਭਾਈ।
ਲਾਲਾ, ਮੈਨੂੰ ਲੱਗਦਾ ਲਾਲੇ ਨੂੰ ਸੁਣਦਾ ਹੀ ਨਹੀਂ ਹੈਗਾ।
ਨਾ ਨਾ ਭਾਈ, ਬੋਲੋ ਭਾਈ, ਬੋਲੋ, ਕੀ ਲੈਣਾ?
ਕਾਗਜ਼ ਲੈਣਾ ਸੀ ਲਾਲਾ।
ਲੈ ਲੈ ਜੋ ਭਾਈ, ਇੱਕ ਤਾਂ ਨਾ ਮੀਂਹ ਨੇ ਬਸ ਬੜਾ ਬੁਰਾ ਹਾਲ ਕਰਿਆ ਪਿਆ ਸਭ ਕਾਸ਼ੇ ਦਾ, ਸਮਾਨ ਮਗਰੋਂ ਆ ਨਹੀਂ ਰਿਹਾ।
ਹੋਰ ਛੱਤ ਚੋਈ ਜਾਂਦੀ ਹੈ ਸਾਡੇ ਵੀ।
ਤੇ ਕਿੰਨਾ ਲੈਣਾ ਭਾਈ?
ਜੋਖ ਦੇ ਕਿੰਨਾ ਗਾ?
ਜੋਖ ਦੇਣਾ, ਜੋਖ ਦੇਣਾ।
ਪੌਣੇ ਦੋ ਕਿੱਲੇ ਆ ਭਾਈ।
ਕੀ ਰੇਟ ਲਾਏਗਾ?
ਇਹ ਬਣ ਜੂਗਾ ਤੁਹਾਡਾ ਤਿੰਨ ਸੌ ਤੀਹ ਰੁਪਏ ਦਾ ਹੋ ਗਿਆ, ਦੋ ਸੌ ਨੂੰ ਹੈ।
ਬੜੀ ਲੁੱਟ ਮਚਾ ਰੱਖੀ ਹੈਗੀ।
ਨਾ ਨਾ ਭਾਈ, ਲੁੱਟ ਕਾਹਦੀ, ਇਸ ਤਾਂ ਜਮੀ ਆਏ ਰੇਟ ਹੀ ਲਾਈ ਜਾਂਦੇ ਹੈਗੇ। ਕਿੱਥੇ ਸਮਾਨ ਮਗਰੋਂ ਆ ਨਹੀਂ ਰਿਹਾ, ਅੱਜ ਗੱਡੀ ਆਉਣੀ ਸੀ ਬਾਰਿਸ਼ ਕਰਕੇ ਬਸ।
ਠੀਕ ਠੀਕ ਲਾ ਲਾ।
ਹੋਰ ਨਾ ਭਾਈ, ਠੀਕ ਹੀ ਲਾਇਆ, ਮੈਂ ਤਾਂ ਕੋਈ ਬੜਾ ਰੇਟ ਨਹੀਂ ਬੋਲਿਆ ਸਾਨੂੰ। ਤੇ ਹੋਰ ਦੱਸੋ ਕੀ ਲੈਣਾ?
ਇੰਨਾ ਮਹਿੰਗਾ ਤਾਂ ਕਾਗਜ਼ ਹੈ ਨਹੀਂ, ਕਿਹੜਾ ਤੂੰ ਕੰਪਨੀ ਦਾ ਕਾਗਜ਼ ਚੱਕੀ ਫਿਰਦਾ।
ਨਹੀਂ ਭਾਈ, ਇੰਨਾ ਮਹਿੰਗਾ ਤਾਂ ਕਿਉਂ ਨਹੀਂ ਹੈਗਾ, ਦੇਖੋ ਤੇ ਕਾਗਜ਼ ਦੇਖੋ, ਅਸੀਂ ਤਾਂ ਆਪ ਮਗਰ ਇਹ ਸਮਾਨ ਮੰਗਾਉਂਦੇ ਨਹੀਂ, ਇਹ ਤਾਂ ਬਾਰਿਸ਼ ਦੇ ਮਾਰੇ ਨੇ ਮੰਗਾ ਲਿਆ ਸੀ।
ਪਾਣੀ ਤਾਂ ਫੇਰ ਵੀ ਵਿੱਚ ਦੀ ਲੰਘੀ ਜਾਣਾ ਹੈ ਤੇ ਪਾਣੀ ਕਿਹੜਾ ਖੜਨਾ ਨਹੀਂ ਹੈਗਾ।
ਸਾਡੇ ਤਾਂ ਗਾਹਕੀ ਨਹੀਂ ਹੈਗੀ ਇਹਦੀ। ਉਹ ਭਾਈ ਸਾਡੇ ਤੇ ਇਹ ਚੀਜ਼ ਦੀ ਗਾਹਕੀ ਨਹੀਂ ਹੈਗੀ, ਸਾਡੇ ਕਿਹੜਾ ਵਿਕਣਾ ਬਾਅਦ ਚ, ਇਹ ਤਾਂ ਹੁਣੀ ਸਾਡੇ ਵਿਕਣਾ ਹੈਗਾ ਚਾਰ ਦਿਨ। ਤੇ ਅਸੀਂ ਤਾਂ ਤੁਹਾਡੇ ਖਾਤਰ ਤੁਹਾਡੇ ਖਾਤਰ ਹੀ ਮੰਗਾਇਆ ਸੀਗਾ ਭਾਈ, ਇਹ ਪੈਸੇ ਨਗਦੋ ਨਗਦ ਮੰਗਾਉਂਦੇ ਆ ਭਾਈ, ਕਾਹਦਾ ਸਾਡਾ ਆਧਾਰ ਸਾਡੇ ਵੀ ਕਾਹਦਾ।
ਕੋਈ ਨਾ ਲਾਲਾ, ਫਿਰ ਐਂ ਕਰੋ, ਆਥਣੇ ਦੇ ਜੂੰਗੀ ਪੈਸੇ ਮੈਂ।
ਦੇਖ ਲੈ ਭਾਈ ਕਿੰਨਾ ਬੁਰਾ ਹਾਲ ਹੋਇਆ ਪਿਆ, ਕੋਈ ਨਾ ਦਿੰਦਾ।
ਕੋਈ ਨਾ ਲਾਲਾ, ਮੀਂਹ ਪਈ ਜਾਂਦਾ ਤੀ, ਦਿਹਾੜੀ ਨੀ ਲੱਗੀ ਹੈਗੀ ਕੋਈ।
ਆਹ ਦੇਖ ਲੈ ਭਾਈ, ਸਾਰੇ ਆਪਣੇ ਛੋਟੇ ਉਸ ਦੂਜੇ ਸੀਮਾ ਕੇ ਲੈ ਗਏ ਸੀਗੇ, ਦੇ ਗਏ ਉਹ, ਉਹਦੇ ਤੂੰ ਨਾਲ ਆਈ ਸੀਗੀ ਤੇ ਉਹ ਬਖਤੌਰੇ ਕੇ ਲੈ ਗਏ ਸੀਗੇ, ਉਹ ਦੇ ਕੇ ਮੁੜ ਕੇ ਹਿਸਾਬ ਕਿਤਾਬ
ਦੇਖ ਲਾਲਾ, ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਤੇ ਤੇਰੇ ਹੱਥ ਨੂੰ ਪੈਸੇ ਤੇਰੀ ਦੁਕਾਨ ਤੇ ਮੈਂ ਆਪ ਹੀ ਦੇ ਜੂੰਗੀ।
ਪਤਾ ਕਿ ਨਹੀਂ ਭਾਈ। ਤੂੰ ਦੇ ਤੂੰ ਤੂੰ ਭਾਈ ਤੂੰ ਭਾਈ ਦੇ ਨਾਲ ਸੀਗੀ, ਹੈਗੀ ਸੀ ਕਿ ਨਾ?
ਹੈਗੀ ਸੀ ਮੈਂ ਨਾਲ।
ਫਿਰ ਉਹ ਤਾਂ ਦੇਖ ਲੈ ਹਾਲੇ ਖੜਾ ਉਹਨਾਂ ਦਾ ਗਿਆਰਾਂ ਸੌ ਰੁਪਇਆ ਖੜਾ ਉਹਦੇ ਦਾ। ਜਦੋਂ ਮੈਂ ਗਿਆ ਮੈਨੂੰ ਕਹਾ ਪੁੱਠਾ ਬੋਲੇ ਗਏ
ਚੱਲ ਮੈਂ ਉਹਨੂੰ ਕਹਿ ਦੂੰਗੀ ਕੋਈ ਨਾ ਵੀ ਤੂੰ ਲਾਲੇ ਦੇ ਪੈਸੇ ਮੋੜਿਆ ਹੀ, ਤੂੰ ਕਿਹੜਾ ਮੈਨੂੰ ਕਾਗਜ਼ ਤਾਂ ਦੇ ਦੇ।
ਭਾਈ। ਆਹੀ ਨਹੀਂ ਭਾਈ ਹੁਣ ਚੱਲਦਾ ਕੰਮ ਬਹੁਤ। ਮੈਨੂੰ ਪਹਿਲੀ ਮੈਂ ਤਾਂ ਬਸ ਪੁੱਛਣਾ, ਬੁਰਾ ਹਾਲ ਹੋਇਆ ਪਿਆ ਪਹਿਲੀ। ਨਾ ਭਾਈ ਇਹ ਗੱਲ ਨਹੀਂ ਹੈਗੀ, ਪਹਿਲਾਂ ਪਹਿਲਾਂ ਨਿਬੇੜ ਜਾਓ ਫੇਰ ਲੈ ਜਾਓ। ਉੱਤੋਂ ਬਾਰਿਸ਼ ਦਾ ਟਾਈਮ ਹੈ, ਸੌਦਾ ਸਾਰਾ।
ਕੋਈ ਨਾ ਲਾਲਾ, ਤੂੰ ਕਾਗਜ਼ ਤਾਂ ਦੇ ਦੇ, ਉਧਰੋਂ ਛੱਤ ਚੋਈ ਜਾਂਦੀ ਹੈਗੀ।
ਭਾਈ ਦੇਖ ਗੱਲ ਨੂੰ ਸਮਝਿਆ ਕਰੋ, ਅਸੀਂ ਵੀ ਲਿਆ ਕੇ ਗਾਹਾਂ ਤੋਂ ਸਾਡੇ ਕਿਹੜਾ ਘਲੇ ਹੁੰਦੇ ਨੇ ਪੈਦਾ ਹੀ ਮਗਰੋਂ ਮੰਗਾਉਂਦੇ ਅਸੀਂ ਤਾਂ।
ਲਾਲਾ ਦੇ ਆ, ਕੋਈ ਨਾ ਮੈਂ ਹੱਥ ਨੇ ਦੇ ਜੂ ਤੇਰੇ ਪੈਸੇ।
ਉਹ ਭਾਈ ਤੁਸੀਂ ਤਾਂ ਨਾ ਬਸ ਉਹੀ ਪਿੰਡਾਂ ਵਾਲੀ ਗੱਲ ਨਾ ਭਾਈ,
ਕਰ ਜਾ ਲਾਲਾ, ਦੇ ਦੋ ਨਾ ਕਾਗਜ਼।
ਕੀ ਕੀ ਹੋ ਗਿਆ ਲਾਲਾ?
ਨਾ ਭਾਈ ਦੇਖ ਇਹ ਨਹੀਂ ਗੱਲ ਬਣਦੀ ਹੈਗੀ। ਕਾਗਜ਼ ਆ ਭਾਈ, ਪਹਿਲਾਂ ਦੇਖ ਲੈ ਕਿੰਨੀਆਂ ਧਾਰਾਂ ਖੜੀਆਂ ਨੇ, ਕਹਿਦੀ ਜਾਮਨ ਬਣ ਕੇ ਦੇਖੇ ਲੈ ਗਈ।
ਚੱਲ ਕੋਈ ਨਹੀਂ, ਦੇ ਦੇ, ਘਰ ਚ ਹੋਈ ਜਾਂਦਾ ਪੁੰਨ ਸਹੀ ਕਿਸੇ ਗਰੀਬ ਦਾ।
ਭਾਈ ਉਹੀ ਗੱਲਾਂ ਤੁਸੀਂ ਤਾਂ ਲੱਗੇ ਨੇ ਪਿੰਡ ਵਾਲੇ।
ਮੈਥੋਂ ਲੈ ਲਈ, ਮੈਂ ਮੈਥੋਂ ਲੈ ਲਈ, ਮੈਥੋਂ ਲੈ ਲਈ,
ਤੂੰ ਯਾਰ ਮੈਂ ਕਿਹੜਾ ਕਿਹਦੇ ਕਿਹਦੇ ਜਾਮਨਾ ਭਰੀ ਜਾਏਗਾ, ਪਹਿਲਾਂ ਭਰਾਇਆ ਤਾਂ ਇੱਕੀ ਸੌ ਰੁਪਿਆ।
ਮੈਥੋਂ ਲੈ ਲਈ, ਮੈਥੋਂ ਲੈ ਲਈ, ਕੋਈ ਨਹੀਂ, ਮੈਥੋਂ ਲੈ ਲਈ।
ਚੱਲ ਲੈ ਜਾ ਭਾਈ, ਦੇਖੀ ਜੇ ਸਾਡੇ ਨਾਲ ਤਾਂ ਜਿਹੜੀ ਬਣੂਗੀ। ਹੋਰ ਪਰ ਬਾਹਲੀ ਲੁੱਟ ਮਚਾ ਰੱਖੀ ਹੈ, ਕੁਛ ਨਹੀਂ ਪੱਲੇ ਪੈਂਦਾ ਹੈਗਾ।
ਬਾਲਾ ਹਰਾਮੀ ਆ ਲਾਲਾ ਤਾਂ।
ਕਾਗਜ਼ ਦਾ ਲੈ ਸਾਡੀ ਦੁਕਾਨ ਤੇ ਕੋਈ ਕੰਮ ਨਹੀਂਗਾ, ਲਗਾਈ ਦਾ ਲਿਖ ਲੈ।
ਖੰਡ ਕੇ ਖੰਡ ਦਾ ਕੀ ਰੇਟ ਕਰਤਾ ਹੁਣ?
ਉਹ ਬਣੇ ਕਿਹਦਾ ਕਿਹਦਾ ਮੈਨੂੰ ਲਿਖਣਾ ਸੀ ਏ? ਓਹੋ ਇਹ ਲਿਖਣਾ ਕਿਹਦਾ?
ਖੰਡ ਕੀ ਰੇਟ ਕਰਤੀ ਹੁਣ?
ਉਹ ਖੰਡ, ਉਹ ਉਹੀ ਗੱਲ ਹੋ ਗਈ। ਖੰਡ ਤਾਂ ਖੰਡ ਤਾਂ ਪੰਜਾਹ ਰੁਪਏ ਹੈਗੀ।
ਛਿਆਲੀ ਰੁਪਏ ਦਾ ਹੈਗੀ ਸੀ।
ਉਹ ਭਾਈ ਸਾਨੂੰ ਕੀ ਸਮਝਾਵਾਂ, ਸਾਨੂੰ ਵੀ ਨੀ ਪਿੱਛੋਂ ਸੌਦਾ ਸਾਰਾ ਮਹਿੰਗਾ ਹੋ ਗਿਆ, ਆ ਨਹੀਂ ਰਿਹਾ ਪਿੱਛੋਂ। ਮੰਨਿਆ ਕਰੋ ਗੱਲ ਨੂੰ, ਕੁਛ ਨਹੀਂ ਆ ਰਿਹਾ ਸਾਨੂੰ, ਉਹੀ ਮਹਿੰਗਾ ਲਾਉਂਦੇ ਨੇ, ਨਗਦ ਲਿਆਉਂਦੇ, ਤੁਸੀਂ ਇੱਥੇ ਉਧਾਰ ਮੰਗਦੇ ਹੋ ਸਾਥੋਂ।
ਪਿੱਛੋਂ ਆ ਕਾਹਨੂੰ ਸਭ ਕੁਛ ਆਈ ਜਾਂਦਾ। ਤੂੰ ਤਾਂ ਹੜਾਂ 'ਚ ਤੁਸੀਂ ਇੰਨੇ ਇੰਨੇ ਰੁਪਏ ਭੇਜੀ ਜਾਂਦੇ ਹੋ ਉੱਥੇ, ਇੱਥੋਂ ਦੇ ਗਰੀਬਾਂ ਨੂੰ ਲੁੱਟੀ ਜਾਂਦੇ ਹੋ ਤੁਸੀਂ, ਹੈਂ।
ਉਹ ਭਾਈ ਹੜਾਂ ਦੀ ਗੱਲ, ਘਰਾਂ ਦੀ ਗੱਲ ਕੁਛ ਹੋਰ ਹੈ ਭਾਈ, ਉੱਥੇ ਤਾਂ ਹੁਣ ਉਹ ਕਰਦੇ ਨੇ ਗੱਲਾਂ, ਮੈਂ ਤਾਂ ਕਾਪੀਆਂ ਕਾਲੀਆਂ ਕਲੀ ਨੇ ਆਊ ਪਤਾ ਨਹੀਂ ਕਿੱਦੇ ਭਾਈ।
ਉਰੋਂ ਵਾਲੇ ਗਰੀਬਾਂ ਨੂੰ ਲੁੱਟੀ ਜਾਂਦੇ ਹੋ, ਉੱਥੇ ਪੈਸੇ ਭੇਜਦੇ ਹੋ, ਹੈਂ।
ਓਹ ਹੋ ਹੋ,
ਇੱਥੋਂ ਇੱਥੋਂ ਦਾ ਪੁੰਨ ਨਹੀਂ ਲੱਗਦਾ, ਉੱਥੇ ਵੀ ਪੁੰਨ ਲੱਗੂਗਾ, ਇੱਥੇ ਪੁੰਨ ਨਹੀਂ ਲੱਗਦਾ ਪਿੰਡ 'ਚ।
ਬਹੁਤ ਬੁਰਾ ਹਾਲ ਹੋਇਆ ਪਿਆਗਾ। ਹਾਂ ਤੂੰ ਲੈਣਾ ਕੀ ਹੈਗਾ, ਕੀ ਕੁਛ ਲੈਣਾ? ਮੈਂ
ਲੈਣਾ ਤਾਂ ਮੈਂ ਖੰਡ ਲੈਣੀ ਸੀ।
ਕਿੰਨੀ ਲੈਣੀ ਹੈ?
ਮਹਿੰਗੀ ਲਈ ਨਾ, ਛਿਆਲੀ ਰੁਪਏ ਦਾ ਖੰਡਾ ਹੈ।
ਉਹ ਯਾਰ ਮੇਜਰਾ, ਤੇ ਤਾਂ ਉਹੀ ਗੱਲਾਂ ਫਿਰ ਫਿਰ ਮਹਿੰਗੀ ਮਹਿੰਗੀ ਵਾਲੀ ਕਿੱਥੇ ਹੈਗੀ? ਲੈ ਤੈਨੂੰ ਕਾਪੀ ਦਿਖਾ ਦਿੰਦਾ ਹੈਗਾ। ਸਾਨੂੰ ਜਮਾ ਉਣੰਜਾ ਰੁਪਏ ਪਈ ਹੈਗੀ, ਸੌਂ ਗਊ ਦੀ ਉਣੰਜਾ ਰੁਪਏ ਆਈ ਹੈਗੀ।
ਨਹੀਂ ਯਾਰ, ਐਵੇਂ ਠੱਗ ਠੱਗੀ।
ਤੇ ਚੱਲ ਤੈਨੂੰ ਆਈ ਆਈ ਲੇਟ ਲਾਣਾ, ਤੂੰ ਪੁਰਾਣਾ ਗਾਹਕ ਹੈ ਸਾਡਾ। ਆਏ-
ਚੱਲ ਕੋਈ ਨੀ, ਫੇਰ ਲੈ ਜੂ, ਇਹ ਤਾਂ ਪਈ ਹੈ, ਫੇਰ ਲੈ ਜੂ ਮੈਂ।
ਚੱਲ ਭਾਈ ਤੇਰੀ ਸਲਾਹ ਫਿਰ, ਹੁਣ ਮੈਂ ਘਾਟਾ ਕਿੱਥੋਂ ਖਾ ਲਾ? ਅਸੀਂ ਵੀ ਜਵਾਕ ਪਾਲਨੇ ਨੇ।
ਚੱਲ ਆਹ ਪੈਸੇ ਦੇ, ਆ ਪੈਸੇ ਮੈਂ ਦੇ ਦੂ, ਚੰਗਾ।
ਕੋਈ ਨਾ, ਤੇਲੇ ਵੀ ਨਹੀਂ ਲਿਖਣਾਗਾ।
ਆਹੋ, ਚੰਗਾ।
ਓਹੋ, ਖਾਤਾ ਤੇਲੇ ਵੀ ਨਹੀਂ ਪਾਉਣਾ ਇਹ।
ਆਹੋ ਆਹੋ।
ਠੀਕ ਹੈ।
ਮੁੰਡਾ ਛੱਤ ਦੇ
ਹਾਂ, ਡਿੱਗ ਗਿਆ ਜੀ, ਮੈਨੂੰ ਲੱਗਦਾ ਸੱਤ ਡਿੱਗਿਆ। ਭੱਜ ਲੋ ਛੇਤੀ, ਦੇਖੋ ਛੇਤੀ ਜਾ ਕੇ। ਅੰਦਰ ਨਾ ਜਾਓ ਜੀ, ਮੰਜਾ ਲਾ ਕੇ ਆ ਵੀ ਡਿੱਗਣ ਵਾਲਾ ਗਾ।
ਉਹ ਮੇਰੇ ਰੱਬਾ, ਉਹ ਮਸਾ ਬਣਾਇਆ ਸੀ, ਕਿਉਂ ਗਰੀਬ ਤੇ ਕਹਿਰ ਕਮਾਇਆ?
ਹਾਏ, ਸਾਰੇ ਹੀ ਡਿੱਗ ਗਿਆ ਇਹ ਤਾਂ।
ਮੈਂ ਤਾਂ ਮਸਾ ਬਣਾਇਆ ਸੀ, ਆਹ ਡਿੱਗ ਪਈ ਛੱਤ ਸਾਰੀ।
ਹਲੇ ਵੀ ਬਾਹਰ ਆ ਜਾਓ, ਇੱਥੇ ਕਾਹਤੋਂ ਉਹ ਕਰੀ ਜਾਂਦੇ ਹੋਗੇ?
ਉਹ ਮੈਨੂੰ ਲੱਗਦਾ ਆ ਵੀ ਡਿੱਗੂਗੀ, ਬਾਹਰ ਚੱਲ।
ਡਿੱਗਣ ਵਾਲਾ ਤਾਂ ਆ ਵੀ ਹੈਗਾ। ਬਾਹਰ ਹੀ ਆ ਜਾਓ, ਉਹ ਤਾਂ ਸਾਰਾ ਡਿੱਗੂਗਾ।
ਆ ਵੀ ਨਾ ਡਿੱਗ ਪਈ ਕਿਤੇ, ਇਹਦੇ ਵੀ ਕਾਗਜ਼ ਕੂਗਜ਼ ਹੋਣ।
ਹੋਰ
ਚੱਲ ਲੈ, ਛੱਤ ਡਿੱਗ ਪਈ ਹੁਣ ਮੇਰਾ ਮਾਲਕਾ, ਕਿਉਂਕਿ ਇਸ ਦਾ ਮਸਾ ਬਣਾਇਆ ਸੀ ਗਰੀਬਾਂ ਨੇ।
ਹੋਰ ਹੁਣ ਤਾਂ ਮਾੜਾ ਜਿਹਾ ਮੀਂਹ ਟਿਕਿਆ ਗਾ, ਹੁਣ ਆਪਾਂ ਵੀ ਪੰਨਾ ਪੁੰਨਾ ਲਿਆ ਕੇ ਹੋਰ ਪਾ ਲਈਏ ਤਾਂ ਚੰਗੀ ਗੱਲ ਹੈ।
ਹੋਰ ਹੋਰ ਚਲ ਆਪਾਂ ਤਾਂ ਹਜੇ ਫੇਰ ਵੀ ਠੀਕ ਆ, ਉੱਧਰ ਦੇਖ ਵਿਚਾਰੇ ਨਾ ਕੰਮ ਕਰ ਸਕਦੇ ਨੇ, ਸਾਰੇ ਡੜੇ ਪਾਣੀ 'ਚ ਹੀ ਰੋਟੀ ਖਾਂਦੇ ਨੇ ਵਿਚਾਰੇ।
ਹੋਰ ਬੱਦਲ ਤਾਂ ਫੇਰ ਵੀ ਹੋਇਆ ਖੜਾ ਗਾ, ਆਊਗਾ।
ਬੁਰਾ ਹਾਲ ਤਾਂ ਸਭ ਦੇ ਹੀ ਹੈ। ਹਾਂ, ਨਾਲੇ ਤਾਂ ਮੈਂ ਪੰਨਾ ਲਿਆ ਕੇ ਪਾਵਾਂ ਤੇ ਨਾਲੇ ਮੈਂ ਖੇਤ ਦਾ ਵੀ ਹਾਲ ਦੇਖ ਲਾਂ, ਹਨਾ।
ਹੋਰ ਘਰ ਦਾ ਤਾਂ ਬਹੁਤ ਬੁਰਾ ਹਾਲ ਹੋ ਗਿਆ, ਹੁਣ ਕੀ ਕਰਾਂਗੇ ਆਪਾਂ?
ਹੋਰ ਹੋਰ ਚਲੋ ਚਲੋ ਉਸੇ ਨਹੀਂ ਦੇਣਾ ਫਿਰ, ਉਸੇ ਨਹੀਂ ਖੋਣਾ।
ਇੰਨਾ ਸਿਰ ਤਾਂ ਘਰ ਵੀ ਨਹੀਂ ਪਾਏ ਜਾਣੇ।
ਚਲੋ ਮੈਂ ਖੇਤ ਦਾ ਵੀ ਹਾਲ ਦੇਖ ਲੈਂਦਾ, ਹਨਾ। ਚੱਲ ਮੈਂ ਜਾਇਆ ਵਾਂ ਫਿਰ।
ਛੇਤੀ ਗੇੜਾ ਮਾਰਿਓ, ਆਪਾਂ ਪੰਨਾ ਪੁੰਨਾ ਪਾਈਏ ਅੱਜ, ਬੈਠਣਾ ਉਧਰ ਹੀ ਫਿਰ ਆਪਾਂ ਨੇ।
ਠੀਕ ਹੈ, ਠੀਕ ਹੈ, ਮੈਂ ਜਾ ਕੇ ਖੇਤ ਜਾਇਆ ਵਾਂ।
ਬੈਠਣ ਦਾ ਹੱਲ ਆਪਾਂ ਉਧਰ ਹੀ ਕਰਾਂਗੇ ਅੱਜ।
ਬੇਅੰਤ ਕਰੀਆਂ ਬੇਅੰਤ,
ਕਰੀਏ ਭੈਣੇ, ਆ ਜਾ।
ਹੋਰ ਕੀ ਕਰੀ ਜਾਂਦੀ ਸੀਗੀ?
ਨਹੀਂ ਪੁੱਛਣਾ ਭੈਣੇ, ਸਾਡੇ ਤਾਂ ਘਰ ਦਾ ਬਾਹਲਾ ਬੁਰਾ ਹਾਲ ਹੋ ਰਿਹਾਗਾ।
ਕੀ ਹੋ ਗਿਆ ਸੀ ਆ? ਮੈਨੂੰ ਵੀ ਪਤਾ ਲੱਗਿਆ ਜੀ, ਕਹਿੰਦੇ ਛੱਤ ਡਿੱਗ ਗਈ ਤੁਹਾਡੀ।
ਨਹੀਂ ਹੋਰ ਬਾਹਲਾ ਬੁਰਾ ਹਾਲ ਹੋ ਗਿਆ ਸਾਡਾ ਤਾਂ, ਸਾਰਾ ਘਰ ਡਿੱਗ ਗਿਆ।
ਫਿਰ ਇੱਥੇ ਬੈਠੀ ਆ ਸ਼ੈੱਡ ਥੱਲੇ ਹੈਂ?
ਹੋਰ ਆ ਜਾ, ਬਹਿ ਜਾ ਤੂੰ ਵੀ ਉਰੇ ਆ ਜਾ।
ਤੇ ਹੋਰ ਬੜੀ ਮਾੜਾ ਹੋਇਆ ਇਹ ਤਾਂ ਤੁਹਾਡਾ।
ਨਹੀਂ ਹੋਰ ਪੁੱਛਣਾ, ਸਾਡਾ ਤਾਂ ਆ ਵੀ ਡਿੱਗਣ ਵਾਲਾ ਗਾ ਹਲੇ। ਹੁਣ ਡਰਦੀ ਆ ਕਮਰੇ 'ਚ ਉੱਠ ਕੇ ਹਰ ਕੇ ਇੱਥੇ ਆ ਕੇ ਬੈਠੇ ਆ।
ਹੋਰ ਭੈਣੇ ਡਰ ਲੱਗਦਾ, ਮੀਂਹ ਤਾਂ ਇੰਨਾ ਪਾ ਰੱਖਿਆ ਰੱਬ ਨੇ, ਛੱਤਾਂ ਤਾਂ ਡਿੱਗਣਗੀ, ਰੁਕਣ ਚ ਤਾਂ ਆਉਂਦਾ ਨਹੀਂ ਹੈਗਾ ਮੀਂਹ। ਭੈਣੇ ਮੈਂ ਤਾਂ ਆਪ ਕੋਠੇ ਤੇ ਲਿਫਾਫਾ ਪਾਇਆ ਲਿਆ ਕੇ, ਬਾਲੇ ਹੜ੍ਹ ਆ ਰਹੇ ਨੇ, ਜਿਹੜਾ ਉਧਰ ਪੰਜਾਬ ਡੁੱਬਿਆ ਪਿਆ ਉਹ ਤਾਂ ਵੱਖਰਾ ਡੁੱਬਿਆ ਪਿਆਗਾ, ਹਜੇ ਆਪਣੇ ਤਾਂ ਫੇਰ ਵੀ ਲੋਟ ਆਗਾ।
ਨਹੀਂ ਹੋਰ ਕੀ ਕਰੀਏ, ਅਸੀਂ ਤਾਂ ਆਪ ਇੱਕ ਆਧਾਰਾ ਲੈ ਕੇ ਆਏ ਆਂਗੇ ਹੁਣ ਇੱਕ ਦੁਕਾਨ ਤੋਂ।
ਮੈਂ ਤਾਂ ਆਪ ਆਧਾਰ ਤੇ ਲੈ ਕੇ ਆਈ ਸੀ, ਕਿੱਥੇ ਬਾਣੀਆਂ ਖੜਨ ਦਿੰਦਾ ਦੁਕਾਨ ਤੇ।
ਹੋਰ ਹੁਣ ਉਹ ਕਿਉਂ ਅਗਲਾ ਦਿੰਦਾ ਗਾ, ਉਹਨੂੰ ਪਤਾ ਗਾ ਵੀ ਹੁਣ ਸਭ ਨੂੰ ਲੋੜ ਹੈ ਪੱਲਿਆਂ ਦੀ।
ਹੋਰ ਆਧਾਰ ਤੇ ਕਿੱਥੇ ਦਿੰਦਾ ਗਾ। ਉਹ ਮੇਜਰ ਬਾਈ ਨੇ ਮੈਨੂੰ ਲਿਫਾਫਾ ਦਵਾਇਆ ਉਹਦੇ ਤੋਂ, ਫੇਰ ਮੈਂ ਛੱਤ ਤੇ ਪਾਇਆ ਕਿ ਅੱਗ ਲਾ ਰੱਖਿਆ ਲਿਫਾਫਿਆਂ ਨੂੰ ਵੀ।
ਹੂੰ ਆਈਆਂ ਮਹਿੰਗਾਈ ਹੋ ਗਈ ਭੈਣੇ, ਇੱਕਾ ਮੀਂਹ ਦੇਖ ਦੇਖ ਕੇ ਜ਼ਿਆਦਾ ਰੇਟ ਮਹਿੰਗੇ ਕਰ ਰੱਖੇ ਨੇ।
ਹੋਰ ਇਹਨਾਂ ਨੂੰ ਤਾਂ ਮਸਾਂ ਪੈਸੇ ਵੱਟਣੇ ਮਿਲੇ ਨੇਗੇ ਹੁਣ।
ਹੋਰ ਹੁਣ ਬਾਣੀਆਂ ਨੂੰ ਤਾਂ ਆਪਦਾ ਲਾਲਚ ਹੁੰਦਾਗਾ, ਗਰੀਬਾਂ ਤੋਂ ਕੰਨੀ ਥੋੜੀ ਲਾਲਚ ਉਹ ਕਰਦੇ ਹੁੰਦੇ ਨੇ ਉਹ।
ਇਹ ਤਾਂ ਭੈਣੇ ਤੇਰਾ ਬਾਹਲਾ ਹੀ ਮਾੜਾ ਹੋਇਆ, ਮੈਂ ਤਾਂ ਜਦੋਂ ਸੁਣਿਆ।
ਪੁੱਛਣਾ ਸਾਡੇ ਤਾਂ ਕਿਤੇ ਬੈਠਣ ਨੂੰ ਥਾਂ ਵੀ ਨਹੀਂ ਰਿਹਾ।
ਹੋਰ ਚੱਲ ਇੱਕ ਆਹ ਵਧੀਆ ਮਾੜੇ ਮੋਟੇ ਪਾਏ ਹੋਏ ਨੇ, ਇੱਥੇ ਬੈਠੀ ਤਾਂ ਹੈਗੀ ਹੈਗੀ।
ਬੈਠੇ ਤਾਂ ਹੈਗੇ ਆ ਅੜੀਏ, ਤਾਂ ਬਸ ਇੱਕ ਅਣਸਰਦੇ ਦੇ ਨਾਂ ਤਲ ਲਿਆ ਤਾਂ।
ਆ ਜਦੋਂ ਮੀਂਹ ਮੂੰਹ ਹਟ ਗਿਆ ਚੱਲ ਕੋਈ ਫੇਰ ਇੱਧਰ ਉੱਧਰ ਦੇਖ ਲਿਆ, ਕੋਈ ਕੋਠਿਆਂ ਨੂੰ ਧੁੱਪ ਲੱਗੂਗੀ।
ਚਾਹ ਬਣਾ ਲੈਨੇ ਫਿਰ।
ਨਾ ਨਾ ਬਸ ਚਾਹ ਤਾਂ ਰਹਿਣ ਦੇ।
ਭੈਣੇ ਮੈਂ ਵੀ ਰੋਟੀ ਲਾਉਣੀ ਹੈਗੀ ਹੁਣ।
ਜੇ ਬੇਅੰਤ ਕੋਈ ਚੀਜ਼ ਦੀ ਲੋੜ ਹੋਈ ਨਾ ਮੈਨੂੰ ਦੱਸ ਦੀ ਚੰਗਾ ਭੈਣੇ।
ਨਾ ਕੋਈ ਨਾ, ਮੈਂ ਤਾਂ ਦੱਸ ਦੂੰਗੀ।
ਲੈ ਆਈ ਕੋਈ ਆਟਾ ਊਟਾ ਨਾ ਹੋਇਆ, ਕੋਈ ਸੌਦਾ ਪਤਾ ਨਾ ਲੈ ਆਈ, ਆ ਜੀ ਚੰਗਾ।
ਕੋਈ ਨਾ ਕੋਈ ਨਾ ਨਾ ਕੋਈ ਨਾ, ਮੈਂ ਆਉਂਗੀ ਤੇਰੇ ਕੋਲ, ਮਾਰੂੰਗੀ ਗੇੜਾ। ਹਾਂ ਤਾਂ ਮੈਂ ਰੋਟੀ ਬਣਾਉਣੀ ਹੈ ਕੇਰਾ ਤਾਂ।
ਚੰਗਾ।
ਹਾਂਜੀ ਹਾਂਜੀ, ਬਹੁਤ ਨੁਕਸਾਨ ਆ ਜੀ। ਘਰ ਡਿੱਗ ਪਏ ਲੋਕਾਂ ਦੇ ਜੀ, ਕਈ ਤਾਂ ਘਰ ਡਿੱਗ ਪਏ ਜੀ, ਤੇ ਨਾਲੇ ਛੱਤਾਂ ਵੀ ਬਹੁਤ ਚੋਈ ਜਾਂਦੀਆਂ ਨੇ ਜੀ। ਟੋਬਾ ਭਰ ਗਿਆ, ਟੋਬੇ ਦਾ ਪਾਣੀ ਸਾਰਾ ਜਾ ਕੇ ਪਿੰਡ 'ਚ ਵੜਨ ਲੱਗ ਗਿਆ ਜੀ। ਇੱਕ ਮਿੱਕੀ ਹੋ ਗਿਆ ਜੀ ਪਿੰਡ ਬਸ, ਨਾ ਟੋਬੇ ਦਾ ਪਤਾ ਲੱਗਦਾ ਨਾ ਪਿੰਡ ਦਾ ਪਤਾ ਲੱਗਦਾ ਜੀ।
ਬਹੁਤ ਨੁਕਸਾਨ ਹੋ ਗਿਆ ਨਾ, ਸਾਰੀ ਰਾਤ ਮੀਂਹ ਪਈ ਗਿਆ।
ਹੋਰ ਯਾਰ ਬਹੁਤ ਨੁਕਸਾਨ ਆ।
ਚੱਲ ਖੇਤ ਦੇਖ ਕੇ ਉਹਨੇ ਉਹ ਕਹਿੰਦੇ ਜੀਰੀਆਂ ਜੂਰੀਆਂ ਵੀ ਡੁੱਬ ਗਈਆਂ ਸਾਰੀਆਂ ਹਨਾ।
ਹਾਂ ਨੁਕਸਾਨ ਤਾਂ ਫਿਰ
ਜੱਗੇ ਕਾ ਤਾਂ ਆਪ ਨੁਕਸਾਨ ਹੋ ਗਿਆ, ਚੱਲ ਆਪਣੇ ਤਾਂ ਘੱਟ ਆ ਗਈ ਜ਼ਮੀਨ ਹੈ, ਉਹਨਾਂ ਦਾ
ਹਾਂ ਉਹਦਾ ਸੱਤਰ ਕਿੱਲਿਆਂ ਦਾ ਨੁਕਸਾਨ ਹੋ ਜੂ।
ਹੋਰ ਸਾਰੀ ਡੁੱਬ ਗਈ ਕਹਿੰਦੇ।
ਦੇਖ ਕੇ ਹੀ ਆ ਫਿਰ।
ਸੱਤ ਡਿੱਗ ਪਈ ਤੁਹਾਡੀ?
ਸੱਤ ਡਿੱਗ ਪਈ, ਨਾਲੇ ਤਾਂ ਸਾਡੀ, ਨਾਲੇ ਹੋਰ ਡਿੱਗ ਪਈਆਂ ਬਹੁਤ।
ਹੋਰ ਕਈ ਡਿੱਗ ਪਈਆਂ। ਹਾਂ ਮੈਂ ਸੁਣਿਆ ਆਹ ਟੋਬਾ ਵੀ ਪੈਂਦਾ ਟੁੱਟਣ ਵਾਲਾ ਹੋਇਆ, ਜੇ ਮੀਂਹ ਨਾ ਹਟਿਆ ਤਾਂ ਬੁਰਾ ਹਾਲ ਹੋ ਜੂ ਤਾਂ ਪਿੰਡ ਦਾ ਜਮੀ।
ਹਾਂ ਹਾਂ, ਹੜ੍ਹ ਵਾਲਾ ਕੰਮ ਹੀ ਹੋ ਰਿਹਾ ਹੈ ਸਾਰਾ, ਜਮਾ ਪਿੰਡ ਭਰ ਗਿਆ ਸਾਰਾ।
ਬਸ ਕਰ ਰੱਬਾ, ਹੁਣ ਤਾਂ ਬਹੁਤ ਪਤਾ ਯਾਰ, ਦੁਖੀ ਹੋ ਰਹੇ ਆ।
ਹੋਰ ਹੁਣ ਤਾਂ ਰੱਬ ਕਿਰਪਾ ਕਰੇ ਮਾੜਾ ਜਿਹਾ, ਸ਼ਾਂਤੀ ਰੱਖੇ ਰੱਬ ਹੁਣ ਤਾਂ।
ਚੱਲ ਆ ਜਾ, ਚੱਲ ਕੇ ਆਈਏ ਖੇਤ ਦੇਖਦੇ ਆ ਜਾ ਕੇ। ਹੈਂ ਉਹ ਤਾਂ ਜਿਹਾ ਜਿਹਾ ਸੀ ਪਤਾ ਲੈਣ ਦਾ ਤਾਂ ਆਪਣਾ ਹੱਕ ਹੱਕ ਆ ਨਾ। ਹੈਂ
ਹਾਂ ਚਲੋ, ਬੋਲਦਾ ਤਾਂ ਪੁੱਠਾ ਹੀ ਸੀ ਉਹ।
ਹੂੰ ਚੱਲ ਆਪਣਾ ਤਾਂ ਹੱਕ ਆ ਇਨਸਾਨੀਅਤ ਤੌਰ ਤੇ।
ਚਲ ਆਪਣਾ ਹੱਕ ਬਣਦਾ। ਹਾਂ ਹੂੰ।
ਹੈ।
ਆਏ ਓਏ ਰੱਬਾ ਮੇਰੇ, ਮੈਂ ਕਿਸੇ ਦਾ ਮਾੜਾ ਕੀ ਕੀਤਾ ਸੀ ਓਏ?
ਉਹ ਜੱਗਾ ਕਿਵੇਂ ਡਿੱਗੇ ਪਿਆ?
ਚੱਲ ਦੇਖਦੇ ਹਾਂ ਚੱਲ ਕੇ ਕੀ ਗੱਲ ਹੋ ਗਈ।
ਜੱਗੇ, ਜੱਗੇ,
ਜੱਗਿਆ ਕੀ ਹੋ ਗਿਆ?
ਓ
ਕੀ ਹੋ ਗਿਆ ਜੱਗੇ?
ਜੱਗੇ, ਕੀ ਹੋ ਗਿਆ?
ਬਾਈ, ਓ ਬਾਈ, ਮੇਰੇ ਹੰਕਾਰ ਨੇ ਮੈਨੂੰ ਮਾਰਤਾ ਬਾਈ ਓਏ।
ਖੜਾ ਹੋ ਬਈ।
ਉਹ
ਕੋਈ ਨਹੀਂ, ਕੋਈ
ਓ ਮੇਰੇ ਜਿਹੜੇ
ਕੋਈ ਨਹੀਂ,
ਫੇਰ ਕੀ ਹੁੰਦਾ,
ਪੈਂਤੀ ਕਿੱਲੇ ਸਾਰੇ ਡੁੱਬ ਗਏ ਓ ਬਾਈ ਪਾਣੀ 'ਚ
ਉਹ ਦੁਨੀਆ ਨਾਲ ਹੀ ਹੈ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਓਏ।
ਸਬਰ ਰੱਖ ਮਾੜਾ ਜਿਹਾ। ਅਸੀਂ
ਓ ਮੈਂ ਕਿਸੇ ਤੇ ਤਰਸ ਨਹੀਂ ਕੀਤਾ ਸੀ ਬਾਈ ਓਏ।
ਕੋਈ ਨਹੀਂ, ਫਿਰ ਚੱਲ ਕੋਈ ਨਹੀਂ, ਫਿਰ ਰੱਬ ਦੀ ਰਜ਼ਾ 'ਚ ਰਹਿਣਾ ਪੈਂਦਾ ਦੇਖ ਹੈ ਬਾਈ।
ਉਹ ਅਸੀਂ ਵੀ ਸਬਰ ਕੀਤਾ, ਸਾਡੇ ਵੀ ਚਾਰ ਚਾਰ ਕਿੱਲੇ ਨੇ।
ਓ ਮੈਂ ਆਪਣੇ ਹੰਕਾਰ ਵਿੱਚ ਹੀ ਹੰਕਾਰ 'ਚ ਵੱਡਾ ਹੋਇਆ ਫਿਰਦਾ ਸੀ ਬਾਈ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਕੋਈ ਨਹੀਂ, ਕੋਈ ਨਹੀਂ,
ਓਏ।
ਇਹਦਾ ਦੁਨੀਆ ਨਾਲ ਹੀ ਹੈ ਸਾਰਿਆਂ ਨੂੰ,
ਕੋਈ ਨਹੀਂ ਬਈ, ਸਭ ਨਾਲ ਹੀ ਹੋਈ ਆ ਦੇਖ ਹੈ।
ਓ ਮੈਂ ਕਿਸੇ ਤੇ ਤਰਸ ਨਹੀਂ ਕੀਤਾ ਬਾਈ, ਉਹ ਜਿਹੜੇ ਡੁੱਬੇ ਬੈਠੇ ਨੇ ਉਹਨਾਂ ਤੇ ਵੀ ਨਹੀਂ ਤਰਸ ਕੀਤਾ ਸੀ ਬਾਈ ਓਏ।
ਇਹ ਕਿਹੜਾ ਇਕੱਲੇ ਨਾਲ ਹੈ। ਕੋਈ ਨਹੀਂ ਕੋਈ ਨਹੀਂ,
ਚੱਲ ਕੋਈ ਨਹੀਂ,
ਅੱਜ ਮੈਨੂੰ ਦਿਖਾਤਾ ਰੱਬ ਨੇ ਓਏ, ਅੱਜ ਮੈਨੂੰ ਦਿਖਾਤਾ ਰੱਬ ਨੇ ਵੀ ਬੰਦੇ ਨੂੰ ਔਕਾਤ ਵਿੱਚ ਰਹਿਣਾ ਚਾਹੀਦਾ ਬਾਈ
ਚੱਲ
ਚੱਲ ਕੋਈ ਨਹੀਂ,
ਓਏ।
ਕੋਈ ਨਹੀਂ ਕੋਈ ਨਾ, ਦੁਨੀਆ ਨਾਲ ਹੀ ਆ ਬਾਈ, ਕੋਈ ਗੱਲ ਨਹੀਂ।
ਕੋਈ ਨਹੀਂ, ਇਹ ਤਾਂ ਸਭ ਨਾਲ ਹੀ ਹੋਇਆ ਹੈ, ਸਾਰੇ ਸੰਸਾਰ ਨਾਲ ਹੀ ਹੋਇਆ।
ਓਏ।
ਹਾਂ ਕੋਈ ਨਹੀਂ, ਕਿਹੜਾ ਇਕੱਲੇ ਨਾਲ ਆ।